ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਕਾਰ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ। ਇਹ ਡਰਾਈਵਰ ਨੇ ਫੜਾ ਦੌੜੀ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ ਮੁੜ ਕੇ। ਇਹ ਨਹੀਂ ਵੇਖਦੇ ਕੋਈ ਵੀ, ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ।
ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਜੀ ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ। ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਕਾਰ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ। ਇਹ ਡਰਾਈਵਰ ਨੇ ਫੜਾ ਦੌੜੀ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ ਮੁੜ ਕੇ। ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ, ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ। ਮੇਰਾ ਜਸਬੀਰ ਸਿੰਘ ਪਾੜਾ, ਐਡਵੋਕੇਟ GURDASPUR.
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ ਆ। ਜਿਹੜੀ ਆ ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ PB 02 AAW 9933, ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਨ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਆ, ਤੁਸੀਂ ਆਪਣੀ ਅੱਖੀਂ ਵੇਖੀ ਆ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਪੈਟਰੋਲ ਪੰਪ ਤੋਂ ਲੈ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫ਼ਤਾਰ ਸਿਰਫ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ। ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ। ਕਹਿੰਦੇ ਇਹ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ। ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ। ਮੰਗੇ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ GURDASPUR ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।
ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਕਾਰ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ। ਇਹ ਡਰਾਈਵਰ ਨੇ ਫੜਾ ਦੌੜੀ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ ਮੁੜ ਕੇ। ਇਹ ਨਹੀਂ ਵੇਖਦੇ ਕੋਈ ਵੀ, ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ।
ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ।
ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਜੀ, ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ। ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਗਾਹ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ, ਇਹ ਡਰਾਈਵਰ ਨੇ ਫੜਾ ਦੌੜੀ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ। ਮੁੜ ਕੇ ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ, ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ। ਮੇਰਾ ਜਸਬੀਰ ਸਿੰਘ ਪਾੜਾ, ਐਡਵੋਕੇਟ, GURDASPUR.
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ। ਆ ਜਿਹੜੀ ਆ ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ PB02 AAW 9933, ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਦੇ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਹੈ, ਤੁਸੀਂ ਆਪਣੀ ਅੱਖੀਂ ਵੇਖੀ ਆ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਇਹ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਪੈਟਰੋਲ ਪੰਪ ਤੋਂ ਲੈ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫ਼ਤਾਰ ਸਿਰਫ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ। ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ। ਕਦੇ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ, ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ। ਮੰਗੇ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ GURDASPUR ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।